ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਜਾਨਵਰ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਲੈ ਕੇ ਆਏ ਆ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਆਪਾਂ 20 ਤੋਂ 22 ਨਗ ਦਿਖਾਉਣੇ ਨੇ, ਜਿਹਦੇ ਵਿੱਚ ਆਪਾਂ ਚਾਰ ਤੁਹਾਨੂੰ ਦਿਖਾਵਾਂਗੇ ਪਿਓਰ ਪੰਜਾਬ ਵਾਲੀਆਂ ਜਰਸੀਆਂ, ਜਿਨ੍ਹਾਂ ਦੀ ਮੇਨ ਗੱਲ ਆ ਵੀ ਜਿਨ੍ਹਾਂ ਦੇ ਮਗਰ ਵੀ ਵੱਛੀਆਂ ਨੇ। ਸਾਰੀਆਂ ਜਰਸੀਆਂ ਦੇ ਮਗਰ ਵੱਛੀਆਂ ਹੀ ਨੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੇ ਦੁੱਧ ਵਾਲੀ ਜਰਸੀ ਲੈਣੀ ਆ, ਪੰਜਾਬ ਵਾਲੀ ਕੱਦ ਕਾਠ ਵਾਲੀ, ਤਾਂ ਉਹਨਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਇਹਨਾਂ ਦੇ ਮਗਰ ਵੀ ਬੱਚੇ ਵੱਛੀਆਂ ਨੇ ਤੇ ਵਧੀਆ ਦੁੱਧ ਤੋਂ ਸਟਾਰਟਿੰਗ ਕਰੀ ਆ। ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ, ਉਹ ਆਪਾਂ 14 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, 14 ਅਕਤੂਬਰ 2025, ਯਾਨੀ ਕਿ ਮੰਨ ਕੇ ਚਲੋ 14 ਤਰੀਕ 10ਵਾਂ ਮਹੀਨਾ 2025, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। 20 ਤੋਂ 22 ਨਗ ਦਿਖਾਵਾਂਗੇ, ਜਿਹਦੇ ਵਿੱਚ 4-5 ਪੰਜਾਬ ਵਾਲੀਆਂ ਜਰਸੀਆਂ ਰਹਿਣਗੀਆਂ, ਜਿਨ੍ਹਾਂ ਦੇ ਨਾਲ ਬੱਚੇ ਵੀ ਵੱਛੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਵੱਛੀਆਂ ਨੇ ਸਾਰੀਆਂ ਇਹ ਜਰਸੀਆਂ ਦੇ ਮਗਰ ਨੇ, ਤਾਜ਼ੇ ਕੱਚੇ ਨਾੜੂਏ ਨਾਲ ਨੇ। ਦੇਖ ਸਕਦੇ ਹੋ ਇਹ ਸਾਰੀਆਂ ਵੱਛੀਆਂ ਨੇ, ਆ ਚਾਰੇ ਵੱਛੀਆਂ ਨੇ, ਮਤਲਬ ਜਰਸੀਆਂ ਵੱਛੀਆਂ ਦੇ ਮਗਰ ਨੇ। ਬਾਕੀ ਆਪਣੇ ਫਾਰਮ ਤੇ 10-12 ਗਾਵਾਂ ਹੋਰ ਸੂਈਆਂ ਹੋਈਆਂ ਨੇ। ਤੁਸੀਂ ਬੱਚੇ ਸਾਰੇ ਦੇਖ ਸਕਦੇ ਹੋ, ਆ ਸਾਰੇ ਬੱਚੇ ਦੇਖ ਸਕਦੇ ਹੋ। ਸੋ ਦੇਖੋ, ਆ ਸਾਰੇ ਬੱਚੇ ਤੁਸੀਂ ਬੱਚੇ ਦੇਖ ਸਕਦੇ ਹੋ। 10-12 ਗਾਵਾਂ ਆ, ਵੱਡੀਆਂ ਗਾਵਾਂ ਨੇ 40-40 ਕਿਲੋ ਵਾਲੀਆਂ। ਕੋਈ ਵੀਰ ਫਾਰਮਰ ਵਾਲਾ ਆਪਣਾ ਗਾਹਕ ਹੁੰਦਾਗਾ ਤਾਂ ਇਹ 40-40 ਕਿਲੋ ਵਾਲੀਆਂ ਗਾਵਾਂ ਨੇ। ਇਹਨਾਂ ਦਾ ਵੀ ਤੁਸੀਂ ਵੀਡੀਓ ਲਾਸਟ ਤੱਕ ਦੇਖੇ ਰਹੋ, ਡਿਟੇਲ ਦੇਵਾਂਗੇ। ਤੇ ਇੱਕ ਆਪਾਂ ਤੁਹਾਨੂੰ ਲਾਸਟ ਤੇ ਗਰਲੈਂਡੋ ਦਿਖਾਉਣੀ ਆ। ਸੋ ਇੱਧਰਲਾ ਮਾਲ ਆ ਗੱਭਣਾ, ਦੇਖੋ ਆ ਖੀਰੀ ਵੱਛੀ ਆ ਜਰਸੀ, ਇਹ ਗੱਭਣਾ ਨੇ, ਮਾਲ ਸਾਰਾ ਗੱਭਣਾ। ਇਹ 5-7 ਦਿਨ ਸੂਣ ਨੂੰ ਲੈਂਦੀਆਂ ਨੇ, ਵਹਿੜਾਂ ਚੰਗੀਆਂ ਨੇ। ਮੰਨ ਕੇ ਚੱਲੋ ਵੀ 25 ਤੋਂ ਲੈ ਕੇ 35 ਲੀਟਰ ਤੱਕ ਦੀਆਂ ਵਹਿੜਾਂ ਨੇ। ਇਹ ਜਰਸੀ ਖੀਰੀ ਵੱਛੀ ਆ। ਤੇ ਇੱਕ ਆਪਾਂ ਦਿਖਾਵਾਂਗੇ ਲਾਸਟ ਤੇ ਗਰਲੈਂਡੋ। ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੀ ਗਰਲੈਂਡੋ ਗਾਂ ਲੈਣੀ ਆ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਆਊ। ਆਪਾਂ ਧਾਰਾਂ ਵੀ ਮਾਰ ਕੇ ਦਿਖਾਵਾਂਗੇ ਵੀਡੀਓ 'ਚ, ਤੇ ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਆਪਾਂ ਤੁਹਾਨੂੰ ਗਰਲੈਂਡੋ ਤਾਜੀ ਸੂਈ ਹੋਈ, ਪਰਸੋਂ ਦੀ ਸੂਈ, ਥੱਲੇ 25 ਕਿਲੋ ਬੋਲਾ ਹੁਣ ਹਾਜ਼ਰ ਆ। 25 ਕਿਲੋ ਬੋਲਾ ਕੋਈ ਦੋ ਟਾਈਮ ਚੋ ਕੇ ਲਿਜਾ ਸਕਦੇ ਆ। ਪਰਸੋਂ ਸੂਈ ਆ, ਪੈਰ ਗਰਲੈਂਡੋ ਆ ਗਈ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਚੰਗੀ ਹੱਥੀਂ ਚਵਾਈ ਵਾਲੀ ਗਰਲੈਂਡੋ ਲੈਣੀ ਆ, ਤਾਂ ਲਾਸਟ ਤੱਕ ਵੀਡੀਓ ਨੂੰ ਬਣੇ ਰਹੋ। ਤੁਹਾਨੂੰ ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਤੇ ਇਹ ਵਹਿੜਾਂ ਜਿਹੜੀਆਂ 20 ਤੋਂ 25 ਕਿਲੋ ਵਾਲੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ, ਇਹ ਤੁਹਾਨੂੰ ਦਿਖਾਤੀਆਂ, ਇਹਨਾਂ ਦੀ ਡਿਟੇਲ ਦੇਵਾਂਗੇ। ਤੇ ਇੱਧਰ ਤੁਹਾਨੂੰ ਆਪਾਂ 40-40 ਕਿਲੋ ਵਾਲੀਆਂ ਵਹਿੜਾਂ ਨੇ ਜਿਹੜੀਆਂ, ਇਹਨਾਂ ਦੀ ਵੀ ਡਿਟੇਲ ਦੇਵਾਂਗੇ। ਆਜੋ ਜਰਸੀਆਂ ਤੋਂ ਕਰਦੇ ਹਾਂ ਗੱਲ। ਸੋ ਜਰਸੀ ਵਹਿੜਾਂ ਤੋਂ ਗੱਲ ਕਰਦੇ ਹਾਂ। ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਕਹਿ ਦਿੰਦੇ ਹਾਂ ਵੀ ਕੋਈ ਭਰਾ ਆਪਣਾ ਦੋ ਟਾਈਮ ਚੋ ਕੇ ਲਿਜਾ ਸਕਦਾ, ਕਿਉਂਕਿ ਬੌਲੇ ਤੋਂ ਖਾਲੀ ਨੇ ਇਹ। ਤੇ ਇੱਕ ਨੰਬਰ ਵਾਲੀ ਵੱਛੀ ਤੁਹਾਨੂੰ ਦਿਖਾਉਣੇ ਆਪਾਂ ਪਹਿਲਾਂ। ਇੱਕ ਨੰਬਰ ਵਾਲੀ ਵੱਛੀ ਖੋਲ ਪੁੱਤ। ਤੁਸੀਂ ਮਿਲਕ ਵੇਨ ਦੇਖੋ ਤੁਸੀਂ ਥੱਲੇ, ਤੇ ਚੁਆਈ ਦੇਖੋ ਬਹੁਤ ਸੋਹਣੀ ਨਿਕਲੂ ਇਹਦੀ। ਹੱਥੀਂ ਚੁਆਈ ਵਾਲਾ ਥਣ ਦੇਖੋ, ਨਾੜ ਤੁਹਾਨੂੰ ਤੋਰ ਕੇ ਦਿਖਾਉਣਾ। ਇੱਕ ਨੰਬਰ ਤੇ ਆ ਗਈ, 20 ਕਿਲੋ ਬੌਲਾ ਮੰਨ ਲਓ, ਦੁੱਧ ਮੰਨ ਲਓ। ਅੱਜ 4 ਦਿਨ ਹੋ ਗਏ ਸੂਈ ਨੂੰ, 20 ਕਿਲੋ ਕੰਡਾ ਲਾ ਕੇ ਲਿਜਾ ਸਕਦੇ ਹੋ। ਇਹ ਜੋੜਾ ਕੋਈ ਮੇਰਾ ਵੀਰ ਪਾਊਗਾ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ ਕਿ 25-25 ਕਿਲੋ ਵਾਲੀਆਂ ਜਰਸੀਆਂ ਨੇ। ਇੱਕ ਨੰਬਰ ਵਾਲੀ ਤੋਰਤੀ ਜਰਸੀ ਦੇਖੋ, ਨਗਮਾ ਪੀਸ ਹੀ ਆ। ਦੇਖੋ ਉਧਰ ਤੋਰ ਦੇ ਪੁੱਤ, ਐਨ ਤੋਰ ਦਿੱਤਾ ਹੁਣ। ਹਾਂ ਹਾਂ, ਸੋ ਦੇਖੋ, ਇੱਥੋਂ ਚੈੱਕ ਕਰਿਓ ਹਵਾਨਾ ਵਗੈਰਾ ਜਰਸੀ ਦਾ, ਹੱਥੀ ਚਵਾਈ ਵਾਲਾ। ਮੋੜ ਲੈ, ਮੋੜ ਲੈ ਪੁੱਤ। ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਇੱਥੋਂ ਬਰੀਡ ਚੈੱਕ ਕਰੋ। ਮਗਰ ਵੱਛੀ ਆ, ਲੈ ਚਲ ਪੁੱਤ। ਮਗਰ ਵੱਛੀ ਆ ਗਈ, ਹੱਥੀ ਚਵਾਈ ਵਾਲਾ ਥਣ ਆ। ਹੁਣ 20 ਕਿਲੋ ਬੌਹਲੀ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਅੱਜ ਆਪਾਂ 14 ਤਰੀਕ ਨੂੰ ਸ਼ਾਮ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ ਆਪਣਾ 4 ਵਜੇ ਦਾ ਟਾਈਮ ਆ, 3:30 4 ਵਜੇ ਵੀਡੀਓ ਬਣਾ ਰਹੇ ਹਾਂ। ਇੱਕ ਨੰਬਰ ਤੇ ਆ ਗਈ ਪੰਜਾਬ ਵਾਲੀ ਜਰਸੀ, ਹੱਥੀ ਚਵਾਈ ਆ। ਦੋ ਨੰਬਰ ਤੇ ਵੀ ਵੱਛੀ ਦਾ ਸਾਰਾ ਰਿਕਾਰਡ ਮਿਲੂ ਇਹਦਾ ਵੀ, ਕਿਹੜੇ ਸੀਮਨ ਦੀ ਵੱਛੀ ਆ, ਮਗਰ ਕਿਹੜੇ ਸੀਮਨ ਦੀ ਆ। ਆਪਾਂ ਖੋਲ ਦੇ ਪੁੱਤ। ਫਿਰ ਮਗਰ ਮੈਂ ਪਹਿਲਾਂ ਹੀ ਦੱਸਤਾ ਵੀ ਚਾਰਾਂ ਦੇ ਮਗਰ ਵੱਛੀਆਂ ਨੇ। ਦੇਖੋ, ਇੱਥੋਂ ਚੈੱਕ ਕਰੋ ਬਰੀਡ, ਬਿਊਟੀ ਪਲੱਸ ਬਰੀਡ ਦੇਖੋ ਇੱਥੋਂ, ਹਾਈਟ ਲੈਂਥ ਦੇਖੋ ਵੱਛੀ ਦੀ। ਪਿਓਰ ਪੰਜਾਬ ਵਾਲੀ ਜਰਸੀ ਆ ਗਈ, 20 ਕਿਲੋ ਦੋ ਟਾਈਮ ਚੋ ਕੇ ਲੈ ਜਾ ਸਕਦੇ ਹੋ। ਮਗਰ ਬੱਚਾ, ਵੱਛੀ ਆ ਗਈ। ਪਹਿਲਾਂ ਹੀ ਦੱਸਿਆ ਆਪਾਂ ਵੀ ਕਿਹੜੇ ਸੀਮਨ ਦੀ ਆਪ ਆ, ਕਿਹੜੇ ਦਾ ਬੱਚਾ ਗਾ, ਸਾਰਾ ਰਿਕਾਰਡ ਮਿਲ ਜੂ ਇਹਦਾ। ਲਿਆ ਪੁੱਤ ਲਿਆ। ਕੋਈ ਮੇਰਾ ਭਰਾ ਇਹ 1 ਤੇ 2 ਨੰਬਰ ਜੋੜਾ ਪਾਉਣਾ ਚਾਹੁੰਦਾ ਹੋਇਆ ਤਾਂ ਆਪਾਂ ਜੋੜਾ ਦੇ ਦਾਂਗੇ, ਫੁੱਲ ਮਾਣ ਤਾਣ ਕਰ ਦਾਂਗੇ। ਬੁਲਬੁਲ ਦਾ ਬੱਚਾ ਹੀ ਆ। ਤੁਸੀਂ ਨਾੜਾਂ ਦੇਖੋ, ਇੱਥੋਂ ਦੇਖੋ ਮਿਲਕ ਵੇਨ, ਨਾੜਾਂ ਬਹੁਤ ਸੋਹਣੀਆਂ ਆਉਂਦੀਆਂ ਨੇ। ਇਹ 2 ਨੰਬਰ ਤੇ ਆਪਾਂ 1 ਤੇ 2 ਨੰਬਰ ਤੇ ਪੰਜਾਬ ਵਾਲੀਆਂ ਜਰਸੀਆਂ ਦਿਖਾਤੀਆਂ, ਮਗਰ ਵੱਛੀਆਂ ਨੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਚੰਗੀ ਜਰਸੀ ਲੈਣੀ ਆ, ਹੱਥੀ ਚਵਾਈ ਵਾਲੀ ਤੇ ਮਗਰ ਵੱਛੀ ਹੋਵੇ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਕਿ ਇਹ ਜੋੜਾ ਤੁਸੀਂ ਖਰੀਦ ਸਕਦੇ ਹੋ। ਜੋੜੇ 'ਚੋਂ ਫੁੱਲ ਮਾਣ ਤਾਣ ਕੀਤਾ ਜਾਊ। ਤੋਰ ਪੁੱਤ 3 ਨੰਬਰ ਵਾਲੀ। ਇਹ ਵੱਛੀ ਕੱਲ੍ਹ ਸੂਈ ਆ, ਕੱਲ੍ਹ ਦੀ ਸੂਈ ਥੱਲੇ ਵੱਛੀ ਕੱਲ੍ਹ ਸੂਈ ਆ, ਕੱਲ੍ਹ ਦੀ ਸੂਈ ਥੱਲੇ 13-14 ਕਿਲੋ ਬੌਹਲੀ ਹੋਊਗੀ। ਕੱਲ੍ਹ ਸੂਈ ਆ। ਥਣ ਇਹਦਾ ਵੀ ਹੱਥੀ ਚਵਾਈ ਵਾਲਾ ਦੇਖੋ, ਬਹੁਤ ਸੋਹਣਾ। 3 ਨੰਬਰ ਤੇ ਵੱਛੀ ਆ ਗਈ। ਇੱਥੋਂ ਚੈੱਕ ਕਰਿਓ, ਇੱਥੋਂ ਚੈੱਕ ਕਰੋ ਤੁਸੀਂ ਹਵਾਨਾ ਵਗੈਰਾ ਤੇ ਹਾਈਟ ਲੈਂਥ। ਵੱਛੀ 3 ਨੰਬਰ ਤੇ ਦਿਖਾ ਰਹੇ ਆ ਆਪਾਂ। 3 ਨੰਬਰ ਵਾਲੀ ਵੱਛੀ ਆ ਗਈ, ਲੈ ਜਾ ਪੁੱਤ। ਸੋ ਦੇਖੋ ਇੱਥੋਂ 3 ਨੰਬਰ ਤੇ ਵੱਛੀ ਆ ਗਈ। ਕੱਲ੍ਹ ਦੀ ਸੂਈ ਥੱਲੇ 13-14 ਕਿਲੋ ਬੌਹਲਾ ਹੋਊਗਾ। ਪਹਿਲੇ ਸੂਏ ਨੇ 19-20 ਲੀਟਰ ਦੁੱਧ ਦਿੱਤਾਗਾ। ਹਾਈਟ ਲੈਂਥ ਦੇਖੋ ਇੱਥੋਂ, ਲੈ ਚੱਲ ਪੁੱਤ ਲੈ। ਇੱਥੋਂ ਦੇਖੋ ਹਾਈਟ ਲੈਂਥ ਵੱਛੀ ਦੀ, ਪ੍ਰਿੰਟ ਪ੍ਰਿੰਟ ਵੱਛੀ ਦਾ ਜਿਵੇਂ ਸ਼ਾਈਨਿੰਗ ਸ਼ੂਨਿੰਗ ਬਹੁਤ ਆ, ਕਲਰ ਬਹੁਤ ਸੋਹਣਾ ਆ ਗਿਆ, ਡਾਰਕ ਜਿਹਾ ਕਲਰ ਆ ਗਿਆ ਮੰਨ ਕੇ ਚਲੋ ਜਰਸੀਆਂ ਦੇ ਵਿੱਚ। ਹਵਾਨਾ ਦੇਖੋ, ਪੂਰਾ ਬੰਦ ਲੇਵੇ ਦੀ ਵੱਛੀ ਆ ਗਈ, ਪੂਰਾ ਭਰਮਾ ਲੇਵਾ ਗਾ। ਦੁੱਧ 20 ਕਿਲੋ ਖੁੱਲ੍ਹਾ ਕੱਢਣਾ ਇਹਨੇ ਵੱਛੀ ਨੇ। 3 ਨੰਬਰ ਤੇ ਆ ਗਈ। ਅੱਗੇ 4 ਨੰਬਰ ਵਾਲੀ ਵੱਛੀ ਸੂਈ ਹੋਈ ਆ, ਇਹ ਖੀਰੀ ਵੱਛੀ ਆ ਮੂੰਹੋਂ। 4 ਨੰਬਰ ਵਾਲੀ ਖੀਰੀ ਵੱਛੀ ਆ। ਹੁਣ ਸਟਾਰਟਿੰਗ ਜਿਹੜਾ ਬੌਹਲਾ ਗਾ 12-13 ਕਿਲੋ ਬੌਹਲਾ ਗਾ ਸਟਾਰਟਿੰਗ। ਇਹ ਵੱਛੀ ਥੱਲੇ 20 ਲੀਟਰ ਹਾਜ਼ਰ ਆ। ਇਹਨੂੰ ਤੋਰ ਦੇ ਪੁੱਤ। ਸੋ ਇਹ HF ਦੇ ਵਿੱਚ ਆ ਗਈ। ਇਹ ਵੀ ਵੱਛੀ ਦੋ ਦੰਦ ਆ, 20 ਲੀਟਰ ਕੋਈ ਮੇਰਾ ਵੀਰ ਤਿੰਨ ਟਾਈਮ ਚੋ ਕੇ ਲੈ ਜਿਓ। ਪਹਿਲਣ ਵੱਛੀ ਸੂਈ ਆ, ਮਗਰ ਵੱਛੀ ਆ, ਇਹਦੇ ਵੀ ਮਗਰ ਵੱਛੀ ਆ ਗਈ। ਫਿਰ ਜ਼ਿਆਦਾ ਪਸ਼ੂ ਤੋਰ ਕੇ ਦਿਖਾਵਾਂਗੇ ਤਾਂ ਵੀਡੀਓ ਲੰਬੀ ਹੋ ਜਾਂਦੀ ਆ। ਬੰਦ ਲੇਵੇ ਦੀ ਵੱਛੀ ਆ। ਅੱਗੇ ਨੂੰ ਮੰਨ ਕੇ ਚਲੋ ਵੀ 35-36 ਕਿਲੋ ਦੁੱਧ ਦੇਣ ਵਾਲੀ ਆ। ਇਸ ਵਾਰੀ ਤਾਂ ਚਾਹੇ 25 ਕਿਲੋ ਦੇ ਦੇ, 20 ਕਿਲੋ ਹੁਣ ਕੰਡਾ ਲਾ ਕੇ ਲਿਜਾ ਸਕਦੇ ਹੋ। ਪਹਿਲਾ ਸੂਆ, ਮੱਸੀ ਦੋ ਦੰਦ ਸੂਈ ਹੋਈ ਆ। ਕੋਈ ਮੇਰਾ ਵੀਰ ਮਗਰ ਵੱਛੀ ਆ ਗਈ, 20 ਕਿਲੋ ਦੋ ਟਾਈਮ ਚੋ ਕੇ ਲਿਜਾ ਸਕਦੇ ਆ। HF ਦੇ ਵਿੱਚ ਆ ਗਈ ਇਹ 5 ਨੰਬਰ ਤੇ।
ਸੋ ਤੁਹਾਨੂੰ ਆਹ ਚਾਰ ਜਰਸੀਆਂ ਦਿਖਾਤੀਆਂ, ਪੰਜਵੀਂ HF ਦਿਖਾਤੀ। ਸੋ ਇਹ ਵਹਿੜਾਂ ਆ ਗਈਆਂ ਵੱਡੀਆਂ 40 ਤੋਂ ਪਲੱਸ ਵਾਲੀਆਂ। ਇਹਨਾਂ ਦੀ ਤੁਸੀਂ WhatsApp ਤੇ ਵੀਡੀਓ ਮੰਗਾ ਸਕਦੇ ਹੋ, ਕੱਲੀ ਕੱਲੀ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ। ਤੁਸੀਂ WhatsApp ਤੇ ਵੀਡੀਓ ਮੰਗਾ ਕੇ ਇਹਦਾ ਰੇਟ ਵਗੈਰਾ ਪਤਾ ਕਰ ਸਕਦੇ ਹੋ। 40 40 ਪਲੱਸ ਵਾਲੀਆਂ ਵਹਿੜਾਂ ਆ ਗਈਆਂ। ਬਹੁਤ ਫਾਰਮਰਾਂ ਨੇ ਨਵਾਂ ਕੰਮ ਸਟਾਰਟ ਕਰਨਾ ਹੁੰਦਾ ਵੀ ਆਪਾਂ 40 ਤੋਂ ਪਲੱਸ ਲੈਣਾ, ਤਾਂ ਉਹ ਇਹ ਜੋੜਾ ਪਾ ਸਕਦੇ ਹੋ ਤੁਸੀਂ। ਜੋੜਾ ਲਵਾਂਗੇ ਆਪਾਂ, ਫੁੱਲ ਮਾਣ ਤਾਣ ਕਰਾਂਗੇ, ਜੋੜੇ ਦੇ ਵਿੱਚ ਫੁੱਲ ਮਾਣ ਤਾਣ ਕਰਾਂਗੇ ਆਪਾਂ। ਸੋ ਅੱਗੇ ਤੁਹਾਨੂੰ ਆਹ ਦਿਖਾਉਣੇ ਆ ਵੱਛੀਆਂ। ਇਹਨਾਂ ਥੱਲੇ ਹੁਣ ਮੰਨ ਕੇ ਚੱਲੋ ਵੀ 20 20 ਤੋਂ ਬਾਹਰ ਦੁੱਧ ਤਿਆਰ ਆ। ਇਹਦੇ ਮਗਰ ਵੀ ਵੱਛੀ ਆ ਗਈ, 20 20 ਤੋਂ ਬਾਹਰ ਦੁੱਧ ਤਿਆਰ ਆ। ਅੱਗੇ ਗਰਲੈਂਡੋ ਆ ਗਈ। ਇਹ ਗਰਲੈਂਡੋ ਦੀਆਂ ਹੁਣ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਲਾਸਟ ਤੱਕ ਵੀਡੀਓ ਨੂੰ ਬਣੇ ਰਹੋ, ਗਰਲੈਂਡੋ ਦੀਆਂ ਧਾਰਾਂ ਮਾਰ ਕੇ ਦਿਖਾਵਾਂਗੇ। ਇਦੂੰ ਬਿਨਾਂ ਜਿਹੜੀ ਡਿਟੇਲ ਆ ਇਹਨਾਂ ਵੱਛੀਆਂ ਦੀ ਮੋਟੀ ਮੋਟੀ ਦੇ ਦਾਂਗੇ ਆਪਾਂ। ਫਿਲਹਾਲ ਵੱਛਾ ਲਾ ਕੇ ਪਸਮਾ ਕਰਦੇ ਹਾਂ ਆਪਾਂ। ਇਹ ਜਰਸੀ ਆਪਣੇ ਕੋਲ ਖੀਰੀ ਵੱਛੀ ਖੜੀ ਆ, ਪਿਓਰ ਖੀਰੀ ਦੁੱਧ ਦੰਦੀਆਂ ਦੇ ਵਿੱਚ ਵੱਛੀ ਆ, 10 ਦਿਨ ਸੂਣ ਨੂੰ ਲੈਂਦੀ ਆ। ਮਾਂ ਦਾ ਰਿਕਾਰਡ ਆ ਜਿਹੜਾ 35 ਪਲੱਸ ਦਾ ਹੈਗਾ, ਤੁਸੀਂ ਚਾਹੇ 25 ਮੰਨ ਕੇ ਲਓ, ਸਾਰਾ ਰਿਕਾਰਡ ਹੈ। ਕਿਹੜੇ ਸੀਮਨ ਦੀ ਆਪ ਆ, ਕਿਹੜਾ ਲੱਗਿਆ ਹੋਇਆ ਬੁਲਬੁਲ ਦਾ ਬੱਚਾ ਹੀ ਆ। ਇੱਥੋਂ ਚੈੱਕ ਕਰੋ ਤੁਸੀਂ, ਇੱਥੋਂ ਚੈੱਕ ਕਰੋ, ਬੂਥੀ ਬਾਥੀ ਵੱਛੀ ਦੀ ਫੁੱਲ ਬਰੀਡ ਦੇ ਵਿੱਚ ਆ ਗਈ। ਸੋ ਇਹ ਗੱਭਣਾਂ ਨੇ, ਇਹਨਾਂ ਦੀ ਡਿਟੇਲ ਆਪਾਂ ਤੁਹਾਨੂੰ ਦੇ ਦਿੱਤੀ ਆ ਮੋਟੀ ਮੋਟੀ। ਫਿਰ ਜ਼ਿਆਦਾ ਪਸ਼ੂ ਤੋਰ ਕੇ ਨਹੀਂ ਦਿਖਾਉਂਦੇ, ਵੀਡੀਓ ਲੰਬੀ ਹੋ ਜਾਂਦੀ ਆ। ਇਹ ਵੀ ਵੱਛੀਆਂ ਨੇ 30 30 ਪਲੱਸ ਵਾਲੀਆਂ ਵੱਛੀਆਂ ਨੇ। ਸੋ ਫਿਲਹਾਲ ਗਰਲੈਂਡੋ ਦਿਖਾਉਣੇ ਆਪਾਂ। ਬਹਿ ਜਾਓ ਵੀਰੇ, ਮਾਰੋ ਧਾਰਾਂ। ਸੋ ਆਪਾਂ ਮੰਨ ਕੇ ਚਲੋ ਪਸਮਾ ਕਰਵਾ ਲਿਆ, ਤੁਹਾਨੂੰ ਹੁਣ ਧਾਰਾਂ ਦੇਖੋ, ਇਦਾਂ ਹੀ ਬਹਿ ਜਾਓ। ਬਾਹਲੇ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਹੱਥੀਂ ਚਵਾਈ ਵਾਲੀ ਗਰਲੈਂਡੋ ਚਾਹੀਦੀ ਹੈ ਚੰਗੀ, ਆਪਾਂ ਇੱਕੋ ਹੀ ਗਾਂ ਰੱਖਣੀ ਆ। ਸੋ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ ਵੀ ਤੁਸੀਂ ਵੀਡੀਓ ਤੇ ਬੁੱਕ ਕਰ ਲਿਓ, ਕਿਉਂਕਿ ਫੋਨ ਤਾਂ ਇਹਨਾਂ ਦੇ ਚੱਕੇ ਨਹੀਂ ਜਾਣੇ, ਕਿਉਂਕਿ ਇੰਨਾ ਫੋਨ ਆਉਂਦਾ। ਦੇਖੋ ਹੁਣ ਚਵਾਈ ਵਗੈਰਾ ਦੇਖੋ ਤੁਸੀਂ, ਐ ਮੰਨ ਕੇ ਚਲੋ ਵੀ ਸਕਿੰਟਾਂ ਦੇ ਹਿਸਾਬ ਨਾਲ 1.5 ਲੀਟਰ ਵਾਲਾ ਜੱਗ ਉੱਪਰ ਆਊ। ਦੇਖੋ ਕੋਈ ਭੂਰ ਸਰਲਾ ਨਹੀਂ, ਪੋਲੀ ਤੇ ਮੋਟੀ ਚਵਾਈ ਆ। ਦੇਖੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਦੇਖੋ ਕੱਲਾ ਕੱਲਾ ਨਿਖੜਵਾਂ ਥਣ ਆ, ਕੋਈ ਵਾਧੂ ਘਾਟੂ ਥਣ ਨਹੀਂ। ਦੇਖੋ ਇੱਥੋਂ ਦੇਖੋ, ਪੂਰੀ ਪੋਲੀ ਤੇ ਮੋਟੀ ਚਵਾਈ ਹੈ, ਜਿਹਨੂੰ ਆਪਾਂ ਕਹਿੰਦੇ ਆ ਠੰਡੀ ਮਿੱਠੀ ਗਰਲੈਂਡੋ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਬਹੁਤ ਵੀਰਾਂ ਦਾ ਫੋਨ ਆਉਂਦਾ ਸੀ, ਇਹ ਚੀਜ਼ਾਂ ਰੋਜ਼-ਰੋਜ਼ ਨਹੀਂ ਮਿਲਦੀਆਂ, ਕਿਉਂਕਿ ਠੰਡੀ ਗਰਲੈਂਡੋ ਹੈ ਜਿਹੜੀ ਨਸਲ, ਤੁਹਾਨੂੰ ਪਤਾ ਵੀ ਅੱਗੇ ਦੁੱਧ ਦੀ ਕਪੈਸਿਟੀ ਵੀ ਜ਼ਿਆਦਾ ਹੁੰਦੀ ਆ, ਅੱਗੇ ਗਰਮੀ ਵੀ ਘੱਟ ਮਨਾਉਂਦੀ ਆ। ਦੇਖੋ ਸਕਿੰਟਾਂ ਦੇ ਹਿਸਾਬ ਨਾਲ 1.5 ਲੀਟਰ ਵਾਲਾ ਜੱਗ ਭਰਤਾ ਆਪਾਂ, ਪੋਲੀ ਤੇ ਮੋਟੀ ਚਵਾਈ। ਛੱਡ ਦੇ ਵੀਰੇ, ਓਕੇ ਆ, ਪੂਰੀ ਤਸੱਲੀ ਆ। ਤੋਰ ਕੇ ਦਿਖਾ ਦੇ ਪੁੱਤ ਇੱਕ ਵਾਰੀ। ਸੋ ਦੇਖੋ 20 ਤੋਂ 25 ਕਿਲੋ ਸਟਾਰਟਿੰਗ ਬੌਹਲੀ ਕਰੀ ਆ, ਪਰਸੋਂ ਸੂਈ ਆ ਇਹ, 20 ਤੋਂ 25 ਕਿਲੋ ਸਟਾਰਟਿੰਗ ਬੌਹਲੀ ਆ। ਇੱਥੋਂ ਚੈੱਕ ਕਰਿਓ, ਇੱਥੋਂ ਚੈੱਕ ਕਰਿਓ, ਰੋਕ ਲਾ, ਇੱਥੋਂ ਚੈੱਕ ਕਰਿਓ ਇੱਕ ਵਾਰੀ, ਕਿਉਂਕਿ ਬੱਚੇ ਦਾ ਕਰਕੇ ਸੂਰੋ ਦੂਰ ਤੱਕ ਨਹੀਂ ਆਉਂਦੀ। ਲੈ ਚੱਲ ਪੁੱਤ, ਲੈ ਚੱਲ। ਇੱਥੋਂ ਚੈੱਕ ਕਰੋ, ਹਵਾਨਾ ਬਹੁਤ ਸੋਹਣਾ, ਪਸਮਾ ਬਹੁਤ ਸੋਹਣਾ ਹਿੱਟਿਆ ਗਾ। ਗਰਲੈਂਡੋ ਦੇ ਵਿੱਚ ਆ ਗਈ, ਤੁਸੀਂ ਦੇਖ ਸਕਦੇ ਹੋ। ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਜਿਹੜੇ ਮੇਰੇ ਵੀਰਾਂ ਨੂੰ ਇਹ ਵੱਛੀ ਪਸੰਦ ਹੋਈ, ਦਿੱਤੇ ਨੰਬਰਾਂ ਤੇ ਸੰਪਰਕ ਬਣਾ ਕੇ ਵੱਛੀ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।